ਜਿੰਨੀ ਤੁਹਾਨੂੰ ਵੀ ਖੁਸ਼ੀ ਲੱਗਦੀ ਹੈ ਸਾਨੂੰ ਵੀ ਉਨਾ ਹੀ ਚਾਹੋ ਇਹ ਜਿਹੜੀਆਂ ਐਫ ਆਈ ਆਰਾਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ ਉਹ ਤਾਂ ਮੈਡਲ ਹੁੰਦੇ ਆ ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਠਾਉਨੇ ਤੇ ਉਹਦੇ ਸਰਕਾਰਾਂ ਤਾਨਾਸ਼ਾਈ ਜੇ ਕਰਦੀਆਂ ਆ ਕਿਹੜੀ ਧਾਰਾ ਲਾਈ ਹੈ ਕੋਈ 350 352 186 ਹੋਰ ਇਹ ਜੀ ਪਤਾ ਨਹੀਂ ਕਿਹੜੀ ਆਪੀਐਸ ਵੀ ਲਾਈਆਂ ਨੇ ਆਪੀਸੀ ਦੀਆਂ ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ ਉਹਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ ਤੁਸੀਂ ਵੀ ਸਾਰੇ ਸੀ ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ ਉਹਦੇ ਖਿਲਾਫ ਇਸੇ ਤਰੀਕੇ ਨਾਲ ਐਫਆਈਆ ਰਾਂ ਦਰਜ ਹੋਣਗੀਆਂ ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹਨਾ ਇਹ ਬਦਲਾਅ ਦੀ ਸਰਕਾਰ ਨੂੰ ਸਾਰਾ ਪੰਜਾਬ ਸਾਰਾ ਕਿਸਾਨ ਦੇਖ ਰਿਆ ਸੀ ਸਰਕਾਰ ਵੱਲ ਅੱਖਾਂ ਲਾਈ ਬੈਠਾ ਸੀ ਪਰ ਇਹਨਾਂ ਚ ਜਾਨ ਨਹੀਂ ਸੀ ਲੱਤਾਂ ਕੰਬਦੀਆਂ ਸੀ ਇਹਨਾਂ ਦੀ ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ ਮਜ਼ਦੂਰ ਇਹਨਾਂ ਤੋਂ ਐਫ ਆਈ ਆਰ ਦਰਜ ਨਹੀਂ ਹੋ ਅੱਜ ਵੀ ਜ਼ੀਰੋ ਐਫ ਆਈ ਆਰ ਦਰਜ ਹੋਈ ਹੈ ਜ਼ੀਰੋ ਐਫ ਆਈ ਆਰ ਜਿਹਨੂੰ ਨੌਂਕ ਦਿੱਤਾ ਹੈ ਉਹਨਾਂ ਦਾ ਮੁੰਡਾ ਜਿਹਨਾਂ ਦਾ ਮਾਰਿਆ ਗਿਆ ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ ਨਹੀਂ ਦੇ ਸਕੇ ਪਰ ਜੇ ਅਸੀਂ ਗੱਲ ਕੀਤੀ ਲੋਕਾਂ ਦੀ ਜਿਹੜਾ ਕੀ ਹਾਸੇ ਵਾਲੀ ਗੱਲ ਇੱਕ ਹੋਰ ਆ ਇਹ ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਅਫਸਰ ਅੰਦਰੋਂ ਦੋ ਤਾਲੇ ਲਾਈ ਬੈਠੇ ਸੀ ਪਹਿਲਾਂ ਹੀ ਤੁਹਾਡੇ ਮੀਡੀਆ 'ਚ ਆਇਆ ਐੜੜੇ ਮੋٹے ਤਾਲੇ ਅੰਦਰੋਂ ਲਾਈ ਬੈਠੇ ਸੀ ਜਿੱਥੇ ਕੀ ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਗਏ ਸੀ ਅਸੀਂ ਤਾਂ ਲੋਕਾਂ ਦੇ ਕੰਮਾਂ ਖਾਤਰ ਗਏ ਸੀ ਬਈ ਦੂਜੀ ਗੱਲ ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲਈ ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ ਅਗਲੀ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ ਸਮਾਰਟ ਕਾਰਡ ਗਏ ਅਗਲਾ ਉੱਥੇ ਜਾ ਕੇ ਤਾਲਾ ਲਾਵਾਂਗੇ ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ ਉਹਨਾਂ ਦੇ ਤਾਲਾ ਲਾਵਾਂਗੇ ਗਲਾਡਾ ਜਿੱਥੇ ਠੱਗੀਆਂ ਹੁੰਦੀਆਂ ਡਾਕੇ ਵੱਜਦੇ ਆ ਉੱਥੇ ਜਾ ਕੇ ਤਾਲੇ ਲਾਵਾਂਗੇ ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ ਉਹਦੇ ਦਫ਼ਤਰ ਜਾ ਕੇ ਤਾਲੇ ਲਾਵਾਂਗੇ ਜਿੱਥੇ ਅਫਸਰ ਬੈਠੇ ਆ ਇਹ ਤਾਂ ਸ਼ੁਰੂਆਤ ਆ ਕਿੱਥੇ ਕਿੱਥੇ ਰੋਕੋਗੇ ਜਿੱਥੇ ਤੁਹਾਡੀ ਲੁੱਟ ਵੀਡੀਓ ਜਿੱਥੇ ਲੁੱਟ ਮਚਾ ਰਹੇ ਆ ਬੀਡੀਪੀਓ ਜਿੱਥੇ ਲੁੱਟ ਮਚਾ ਰਹੇ ਆ ਉਹਨਾਂ ਦੇ ਤਾਲੇ ਲਾਵਾਂਗੇ ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਆ ਉੱਥੇ ਤਾਲੇ ਲਾਵਾਂਗੇ ਜਿੱਥੇ ਤੁਸੀਂ ਅਜ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ ਅਜ ਤੱਕ ਤੁਸੀਂ ਬੜਾਪਾ ਪੈਨਸ਼ਨ 2500 ਨਹੀਂ ਦਿੱਤੀ ਉਹ ਖੋਲਣੇ ਕਾਦੇ ਲਈ ਆ ਉਹਦੇ ਲਾਵਾਂਗੇ 1000 ਰੁਪਿਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ ਕਿਹੜਾ ਕਿਹੜਾ ਤਾਲਾ ਰੋਕ ਲਵਾਂਗੇ ਕੀਤਾ ਹੀ ਕੁਛ ਨਹੀਂ ਦੂਜਿਆਂ ਦੇ ਪੇਪਰ ਦੀ ਗੱਲ ਕਰਨੇ ਹੋ ਆਪਦਾ ਤਾਂ ਸਲੀਟ ਖਾਲੀ ਪਈ ਆ ਇੱਕ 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 ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ ਤੇ ਕਿਹਨੂੰ ਰੋਕ ਲੋਂਗੇ ਤੁਸੀਂ ਹਰੇਕ ਤੇ ਤਾਲੇ ਜੜਾਂਗੇ ਐਫ ਆਈ ਆਰ ਇਹ ਤਾਂ ਬਹੁਤ ਤੁਸੀਂ ਯਾਰ ਬਹੁਤ ਐਫ ਆਈ ਆਰ ਤਿੰਨ ਸਾਡੇ 50 ਜਾਣੇ ਤੁਸੀਂ ਨਾਲ ਲਿਖੇ ਆ ਇੱਦਾਂ ਹਜ਼ਾਰਾਂ ਜਾਣੇ ਜਾਣਗੇ ਨਾਲ ਇੱਦਾਂ ਹਜ਼ਾਰਾਂ ਜਾਣੇ ਜਾਣਗੇ ਗ੍ਰਿਫਤਾਰੀਆਂ ਦੇਣ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਜੇਲ੍ਹ 'ਚ ਰੋਕੋਗੇ ਤੁਸੀਂ ਕਿਹੜੀਆਂ ਜੇਲਾਂ ਭਰੋਂਗੇ ਤੁਸੀਂ ਉਦੋਂ ਬਾਅਦ ਲਾ ਐਂਡ ਆਰਡਰ ਤੇ ਲਾ ਲਓ ਕਿੰਨੇ ਸ਼ੂਟ ਆਊਟ ਹੋ ਚੁੱਕੇ ਤੁਹਾਡੇ ਮੂਰੇ ਤੁਸੀਂ ਕਵਰ ਕਰਦੇ ਹੋ ਰੋਜ਼ ਰੋਜ਼ ਕਿੰਨੀਆਂ ਚੀਨੀਆਂ ਖੁਈਆਂ ਜਾਂਦੀਆਂ ਕਿੰਨੇ ਡਾਕੇ ਮੱਝਦੇ ਆ ਕਿੰਨੇ ਲੋਕ ਮਾਰੇ ਜਾਂਦੇ ਆ ਥਾਣਿਆਂ ਨੂੰ ਤਾਲੀ ਲਾਵਾਂਗੇ ਇਸ ਕਰਕੇ ਇੱਕ ਚੀਜ਼ ਤਾਂ ਦੱਸੋ ਜਿਹੜਾ ਬੁੱਢਾ ਦਰਿਆਏ 650 ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ ਉਹਨੂੰ ਖਾ ਗਏ 14 ਕਰੋੜ ਦੀਆਂ ਫੈਂਸਿੰਗਾਂ ਖਾ ਗਏ ਉਹਦੇ ਤਾਲੀ ਲਾਵਾਂਗੇ ਸਭ ਤੋਂ ਜ਼ਰੂਰੀ ਮੈਨੂੰ ਸਰਕਾਰ ਜਵਾਬ ਦੇ ਦੇ ਤੇ ਉਰੇ ਦਾ ਐਡਮਿਨਿਸਟ੍ਰੇਸ਼ਨ ਜਵਾਬ ਦੇ ਦੇ ਜਿਹੜੇ ਐਮਐਲਏ ਸਰਕਾਰ ਦੇ ਤਾਲੇ ਲਾਏ ਹੋਏ ਤੁਸੀਂ ਦਿਖਾਏ ਸਭ ਨੇ ਸਰਕਾਰ ਦੇ ਤਾਲੇ ਲਾਏ ਹੋਏ ਉਹਨਾਂ ਨੂੰ ਕੀ ਕਹਿੰਦੇ ਆ ਜੀ ਜਿਹੜਾ ਸੀਲਿੰਗ ਸੀਲਿੰਗ ਕੀਤੀ ਹੋਈ ਇਹ ਐਮਐਲਏ ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ ਤੇ ਸਰਕਾਰ ਇੰਨੀ ਨਕਮੀ ਉਰੇ ਦੇ ਅਫਸਰ ਇੰਨੇ ਨਕਮੇ ਇਹਨਾਂ ਤੇ ਜਾਨ ਨਹੀਂ ਜਿਹੜੇ ਸੀਲ ਕੀਤੇ ਹੋਏ ਤਾਲੇ ਉਹ ਐਮਐਲਏ ਉਹ ਰੇਤ ਗੁੰਡੇ ਬਣ ਕੇ ਤੋੜਦੇ ਆ ਗੁੰਡੇ ਬਣ ਕੇ ਤੇ ਕਿਹੜਾ ਪਰਚਾ ਦਰਜ ਹੋਇਆ ਜੀ ਅੱਜ ਤੱਕ ਕਿਹੜੀ ਕਾਰਵਾਈ ਹੋਈ ਇਹ ਹੀ 마ਫੀਆ ਇਹ ਆ 마ਫੀਆ ਇਹ ਸਾਨੂੰ ਗੱਲਾਂ ਕਰਦੇ ਆ ਇਹ 마ਫੀਆ ਇਹ 마ਫੀਆ ਇਹ ਵੀ ਜਿਹੜਾ ਸਰਕਾਰ ਜਿਹੜੀ ਸਰਕਾਰ ਪਹਿਲਾਂ ਰਲ ਕੇ ਕਮਿਸ਼ਨਰ ਭੇਜਦਾ ਤਾਲੇ ਲਾਉਣ ਸੀਲਾ ਲਾਉਣ ਤੇ ਐਵੇਂ ਨਾ ਦੇ ਐਮਐਲਏ ਆਪ ਕੱਟਦੇ ਆ ਵੀ ਲਾਓ ਸਾਡੇ ਤਾਲਾ ਕਿਹੜਾ ਲਾ ਸਕਦਾ ਆਹ ਲਓ ਅਸੀਂ ਤੋੜਦੇ ਆ ਤੇ ਉਸ ਦਿਨ ਇਹਨਾਂ ਦੇ ਥਾਣੇ ਕਿੱਥੇ ਗਏ ਹੁੰਦੇ ਆ ਉਦੋਂ ਇਹਨਾਂ ਦੇ ਅਫਸਰ ਕਿੱਥੇ ਗਏ ਹੁੰਦੇ ਆ ਜਵਾਬ ਮੰਗੇ ਉਹ ਤੋਂ ਜਵਾਬ ਮੰਗੇ ਉਹ ਅਫਸਰਾਂ ਤੋਂ ਉਹਦੇ ਲਈ ਇਨਕੁਆਰੀਆਂ ਥੋਡੀਆਂ ਬੈੰਧੀਆਂ ਐ ਤੇ ਜੇ ਅਸੀਂ ਤਾਲੇ ਲੋਕਾਂ ਦੇ ਕੰਮ ਲਈ ਖੋਲਣ ਜਾਂਦੇ ਆ ਜਿਹੜੇ ਤੁਹਾਡੇ ਲਾਏ ਹੋਏ ਨੇ ਤੇ ਜੇ ਅਸੀਂ ਬੰਦ ਕਰਨ ਜਾਂਦੇ ਆ ਤੁਹਾਡੀ ਜਿਹੜੀ ਜਿੱਥੇ ਤੁਸੀਂ ਸਿਰਫ ਲੁੱਟਮਾਰ ਕਰਦੇ ਹੋ ਬਹਿ ਕੇ ਤੁਹਾਡੀ ਲੁੱਟਮਾਰ ਨੂੰ ਤਾਲੇ ਲਾਉਣ ਜਾਂਦੇ ਆ ਲੋਕਾਂ ਦੇ ਕੰਮਾਂ ਨੂੰ ਨਹੀਂ 95 ਬੰਦਿਆਂ ਦੀਆਂ ਮੋਹਰਾਂ ਤੁਸੀਂ ਲੈ ਕੇ 95 ਕਾਉਂਸਲਰਾਂ ਦੀਆਂ ਮੋਹਰਾਂ ਲੈ ਕੇ ਤੁਸੀਂ ਇੱਕ ਡਰਾਅਰ 'ਚ ਰੱਖ ਲੀਆਂ ਹਾਂ ਸਿਲੈਕਸ਼ਨ ਕਰਾਈ ਹੁੰਦੀ ਜੀ ਸੱਦ ਕੇ ਕਰਾਉਂਦੇ ਉਹਨਾਂ ਦਾ ਹੱਕ ਬਣਦਾ ਸੀ ਤੁਹਾਡੇ ਜਿੱਦ ਦੇ ਸਾਡੇ ਜਿੱਦ ਦੇ ਪਰ ਤੁਸੀਂ 95 ਬੰਦੇ ਨੇ ਮੋਹਰਾਂ ਇੱਕ ਦਰਾਜ 'ਚ ਬੰਦ ਕਰਕੇ ਚਾਬੀ ਲਾਈ ਹੋਈ ਆ ਉਹਦਾ ਕੌਣ ਜਵਾਬ ਦੇ ਰਿਹਾ ਪਘੌੜਿਓ ਇਲੈਕਸ਼ਨਾਂ ਤੁਸੀਂ ਭੱਜੇ ਹੋਏ ਹੋ ਇਲੈਕਸ਼ਨ ਤੁਸੀਂ ਅਜੇ ਤੱਕ ਕਰਾ ਨਹੀਂ ਸਕੇ ਤੁਸੀਂ ਸਾਡੀਆਂ ਗੱਲਾਂ ਕਰਦੇ ਹੋ ਗ੍ਰਿਫਤਾਰੀ ਜਿੱਥੇ ਮਰਜ਼ੀ ਗ੍ਰਿਫਤਾਰ ਕਰਵਾ ਬੈਠੇ ਆ ਗ੍ਰਿਫਤਾਰੀ ਤੋਂ ਕੌਣ ਡਰਦਾ ਯਾਰ ਕੀ ਕਹਿ ਜੀਆਂ ਗੱਲਾਂ ਕਰਦੇ ਹੋ ਪਹਿਲਾਂ ਸਾਲ-ਸਾਲ ਸੱਤ-ਸੱਤ ਮਹੀਨੇ ਲਾ ਕੇ ਆਏ ਆ ਤੁਹ ਡੀ ਗ੍ਰਿਫਤਾਰੀ ਤੋਂ ਡਰਦੇ ਆ ਜਿੰਨੇ ਮਰਜੀ ਗ੍ਰਿਫਤਾਰ ਕਰੋ ਹਜ਼ਾਰਾਂ ਦੀ ਗਿਣਤੀ ਗ੍ਰਿਫਤਾਰੀ ਦੇਣ ਜਾਵਾਂਗੇ ਦੇਖਿਓ ਕਰਨਮ ਗ੍ਰਿਫਤਾਰ ਜੀ ਨੂੰ ਕਰ ਸਕਦੇ ਆ ਹੱਥਕੜੀਆਂ ਮੁੱਕ ਜਾਣਗੀਆਂ ਉਹ ਰਲੇ ਹੋਏ ਸਭ ਨਾਲ ਦਲਾਲੀਆਂ ਕਰਦੇ ਹੋ ਤੁਸੀਂ ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਦੇ ਹੋ ਇੰਨੀ ਇੰਨੀ ਛੇਤੀ ਚੜ ਗਏ ਅਜੇ ਤਾਂ ਇੱਕ ਪਗੋੜੇ ਬਾਰੇ ਨਾਂ ਲਿਆ ਸੀ ਅਜੇ ਤਾਂ ਇੱਕ ਪਗੋੜੇ ਬਾਰੇ ਨਾਂ ਲਿਆ ਸੀ ਜਿਹੜਾ ਪੰਜਾਬ ਨੂੰ ਲੁੱਟ ਕੇ ਗਿਆ ਦੇਖਿਓ ਸੀ ਅੱਗੇ ਅੱਗੇ ਕਿਵੇਂ ਲਿਸਟਾਂ ਖੋਲਦੇ ਤੁਸੀਂ ਸਮਝਦੇ ਕਿਉਂ ਵੀ ਐਫਆਈਆਰ ਨਾਲ ਡਰ ਜਾਗੇ ਅਸੀਂ ਕੋਈ ਬਦਮਾਸ਼ਾਂ ਗੁੰਡੇ ਆ ਜਿਨ੍ਹਾਂ ਨੂੰ ਤੁਸੀਂ ਭਜਾ ਲਓਗੇ ਐਫਆਈਆਰ ਦਰਜ ਕਰਕੇ ਕਿਹੜੀ ਤੁਸੀਂ ਗਲਤਫਹਿਮੀਆਂ ਚੋ ਯਾਰ ਤੁਹਾਡੀ ਨਵੀਂ ਨਵੀਂ ਸਰਕਾਰ ਬਣੀ ਆ ਤੁਸੀਂ ਅਣਜਾਣ ਬੰਦੇ ਹੋ ਤੁਸੀਂ ਸੋਚਦੇ ਵੀ ਇੱਕ ਪਰਚੇ ਹੀ ਸਭ ਕੁਝ ਹੁੰਦਾ ਇੱਕ ਵਿਜੀਲੈਂਸ ਹੁੰਦੀ ਆ ਉਹਨੂੰ ਵਰਤ ਲਓ ਉਹੋ ਜੇ ਨਖੱਟੂ ਅਫਸਰ ਨੇ ਅਫਸਰਾਂ ਨੂੰ ਵੀ ਪੁੱਛ ਲਾਂਗੇ ਫਿਰ ਤੁਸੀਂ ਕਿੱਥੇ ਜਾਓਗੇ ਬਈ ਇਹ ਤਾਂ ਜਾਣਗੇ ਜਿੱਥੇ ਜਾਣਗੇ ਤੁਸੀਂ ਕਿੱਥੇ ਜਾਓਗੇ ਤੁਹਾਨੂੰ ਨਹੀਂ ਪਤਾ ਕਾਨੂੰਨ ਕੀ ਆ ਤੁਹਾਨੂੰ ਨਹੀਂ ਪਤਾ ਕਹਿਦਾ ਕੀ ਆ ਜਿਹੜਾ ਕਟਰ ਚਲਾਇਆ ਤੁਸੀਂ ਅਸੀਂ ਤਾਂ ਕਿਹਾ ਚਲੋ ਕਾਰਪੋਰੇਸ਼ਨ ਦਾ ਮੁਲਾਜ਼ਮ ਆ ਉਹ ਵੀ ਲੁਧਿਆਣੇ ਦਾ ਏ ਵੀ ਨਹੀਂ ਨਹੀਂ ਆਪਾਂ ਰਿਸ਼ਕਾਇਤ ਦਰਜ ਕਰਾਉਣੀ ਜੋ ਉਹਨੇ ਕਟਰ ਚਲਾਇਆ ਤੁਹਾਡੇ ਮੂਰੇ ਚੱਲਦਾ ਕਟਰ ਦੇਖਿਆ ਕਿਦੇ ਤੇ ਜੇ ਉਹਤੇ ਐਫ ਆਈ ਆਰ ਦਰਜ ਕਰਾਈਏ ਅਸੀਂ ਫੇਰ ਫਿਰ ਕੀ ਬਣੂਗਾ ਦਿੱਲੀੋਂ ਹੁਕਮ ਆ ਕੇ ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਾਈਆ ਵੀ ਅਸੀਂ ਇੱਕ ਗੋਰੇ ਚਿਕਨੇ ਦਾ ਨਾਮ ਲੈਤਾ ਵੀ ਉਹ ਪੈਸੇ ਲੈ ਕੇ ਭੱਜਿਆ ਹੋ ਰਿਓ ਭਾਈ ਜੇ ਨਹੀਂ ਭੱਜਿਆ ਤਾਂ ਤੁਹਾਡੇ ਚਾਚਾ ਇਹਨਾਂ ਦੇ ਮੂਰੇ ਆ ਜਾਵੇ ਕਿੱਥੇ ਆ ਉਹ ਮੈਂ ਤਾਂ ਤੁਹਾਨੂੰ ਪੁੱਛਦਾ ਵੀ ਉਹ ਕਿੱਥੇ ਆ ਇੱਥੇ ਲੁਧਿਆਣੇ ਪਹਿਲਾਂ ਸੌਦੇ ਕਰਦਾ ਫਿਰਦਾ ਸੀ ਕਿੱਥੇ ਆ ਹੁਣ ਉਹ ਇਸ ਕਰਕੇ ਬਿਲਕੁਲ ਕੋਈ ਪ੍ਰਵਾਹ ਨਹੀਂ ਹਿੱਕ ਚ ਵੱਜਾਂਗੇ ਕਦੇ ਭੱਜਣ ਵਾਲੇ ਨਹੀਂ ਆ ਬੈਠੀਆਂ ਤੁਹਾਡੇ ਮੂਰੇ ਅਗਲਾ ਪ੍ਰੋਗਰਾਮ ਕੀ ਹੋਊਗਾ ਉਹ ਆਉਣ ਵਾਲੇ ਦਿਨਾਂ ਚ ਬਣਾਵਾਂਗੇ ਕਿਸ ਤਰੀਕੇ ਨਾਲ ਚੱਲੂ ਪਰ ਬਿਲਕੁਲ ਕੋਈ ਕਿਸੇ ਨੂੰ ਫਿਕਰ ਨਹੀਂ ਐਫ ਆਈ ਆਰ ਕਰਕੇ ਕੋਈ ਭੱਜ ਜੂਗਾ ਕਰ ਲੂਗਾ ਤੁਸੀਂ ਭਗੌੜੇ ਹੋ ਤੁਸੀਂ ਭੱਜਦੇ ਹੋ ਈਡੀ ਤੋਂ ਕਿੰਨੀਆਂ-ਕਿੰਨੀਆਂ ਵਾਰ ਸੱਦਦੇ ਆ ਤੁਸੀਂ ਭਗੌੜੇ ਹੋ ਛੋਡੇ ਐਮਪੀ ਭੱਜ ਗਏ ਉਹਨਾਂ ਤੋਂ ਡਰਦੇ ਜੇਲ੍ਹਾਂ ਤੋਂ ਤੁਸੀਂ ਨਹੀਂ ਜਾਂਦੇ ਤੁਸੀਂ ਨਹੀਂ ਜਾਂਦੇ ਏਜੰਸੀਆਂ ਮੂਰੇ ਪੇਸ਼ ਹੋਣ ਕਿਉਂਕਿ ਚੋਰੋਂ ਸਾਨੂੰ ਕਹਦਾ ਡਰਾਂ ਸਾਨੂੰ ਕਹਦਾ ਡਰਾਂ ਤੇ ਕਿਹਨੂੰ ਡਰਾਉਨੇ ਹੋ ਤੁਸੀਂ ਪੁੱਛੋ ਜੇ ਤੁਸੀਂ ਕੋਈ ਸਵਾਲ ਹੈ ਇਸੇ ਬਾਕੀ ਸਵੇਟਾ ਚੜਾ ਹੈ ਅਲਾਈਂਸ ਹੋਲਦਾ ਆਪ ਪਾਰਟੀਆਂ ਛੱਡੋ ਯਾਰ ਹੁਣ ਅਲਾਈਂਸ ਇੱਥੇ ਕਿਹੜੀ ਗੱਲ ਕਰਦੇ ਹੋ ਯਾਰ ਯਾਮ ਦੀ ਕਿਉਂ ਫੇਰ ਗੱਲ ਕਰਦੇ ਹੋ ਸਾਨੂੰ ਕੀ ਪਤਾ ਇਸ ਚੰਦਾ ਅਸੀਂ ਤਾਂ ਇਸ ਤਾਂ ਅਸੀਂ ਤਾਂ ਪੰਜਾਬ ਦੀ ਕਰੋ ਪੰਜਾਬ ਦੀ ਗੱਲ ਕਰੋ ਸਾਡੇ ਨਾਲ ਸਾਨੂੰ ਕੀ ਬੰਦ ਯਾਰ ਇੱਕ ਕਮੇਟੀ ਸਵਾਲ ਪੁੱਛਦਾ ਪਹਿਲੀ ਵਾਰੀ ਪੁੱਛਦਾ ਵਾਟ ਇਜ਼ ਦਾ ਲੈਵਲ ਆਫ ਕਰਾਪਸ਼ਨ ਇਨ ਪੰਜਾਬ ਮੈਂ ਕਹਿੰਦਾ ਜਿਹੜਾ ਕਰਾਪਸ਼ਨ ਦੀਆਂ ਹੱਦਾਂ ਨੇ ਅੱਗੇ ਤਾਂ ਪਮਾਨਾ ਕੋਈ ਹੁੰਦਾ ਸੀ মিডিਆ ਵੀ ਲਿਖਦਾ ਸੀ ਪਰ ਹੁਣ ਹਾਲਾਤ ਇਹ ਨੇ ਮੈਂ ਕਰਾਪਸ਼ਨ ਵਾਲੀ ਗੱਲ ਮੀਡੀਆ ਨੂੰ ਟੈਲੀਫੋਨ ਆਉਂਦੇ ਨੇ ਇਹਨਾਂ ਦੇ ਬੰਦੇ ਬੈਠੇ ਨੇ ਟੈਲੀਫੋਨ ਕਰਦੇ ਆ ਵੀ ਆ ਖਬਰ ਬੰਦ ਕਰ ਆ ਖਬਰ ਤੂੰ ਲਾਈ ਕਿਵੇਂ ਇਸ ਤਰੀਕੇ ਦੀ ਕਰਾਪਸ਼ਨ ਆ ਵੀ ਕਿਸੇ ਨੂੰ ਸਮਝ ਨਹੀਂ ਅੱਗੇ ਫਿਰ ਵੀ ਕੋਈ ਕੰਮ ਜੇ ਕੋਈ ਪੋਲੀਟੀਕਲ ਬੰਦਾ ਕਹਿੰਦਾ ਉਹਦਾ ਹੋ ਜਾਂਦਾ ਸੀ ਹੁਣ ਪਹਿਲਾਂ ਪੋਲੀਟੀਕਲ ਬੰਦਾ ਆਪ ਪੈਸੇ ਲੈਂਦਾ ਉਹਨਾਂ ਦੇ ਦਲਾਲ ਆਪ ਪੈਸੇ ਲੈਂਦੇ ਆ ਫਿਰ ਅਫਸਰ ਪੈਸੇ ਲੈਂਦੇ ਆ ਫਿਰ ਅਫਸਰਾਂ ਦੇ ਦਲਾਲ ਪੈਸੇ ਲੈਂਦੇ ਆ ਇਸ ਕਰਕੇ ਜਿਹੜੇ ਇਹਨਾਂ ਦੇ ਖਾਸ ਤੌਰ ਤੇ ਪਿੰਡਾਂ ਤੇ ਬੋਰਡਾਂ 'ਚ ਬੰਦੇ ਛੱਡੇ ਪੰਜ ਤੋਂ ਕਰਪਸ਼ਨ ਚੱਲ ਰਹੀ ਆ ਇਹ ਸਿੰਗਲ ਵਿੰਡੋ ਦੀ ਗੱਲ ਕਰਦੇ ਆ ਨਾ ਸਿੰਗਲ ਵਿੰਡੋ ਇਸ ਵੇਲੇ ਕਰਪਸ਼ਨ ਦੀਆਂ ਪੰਜ ਵਿੰਡੋਆਂ ਖੁੱਲੀਆਂ ਏ ਇੱਕ ਦਿੱਲੀ ਇੱਕ ਚੰਡੀਗੜ੍ਹ ਇੱਕ ਜ਼ਿਲ੍ਹੇ 'ਚ ਲੁਧਿਆਣੇ 'ਚ ਇੱਕ ਉਦੋਂਵਾਦ ਵਿਧਾਨ ਸਭਾ ਹਲਕਾ ਐ ਕਰਪਸ਼ਨ ਤੇ ਉਦੋਂਵਾਦ ਬੋਰਡਾਂ 'ਚ ਜਿਹੜੇ ਬੰਦੇ ਬੈਠੇ ਪੰਜ ਵਿੰਡੋਆਂ ਖੁੱਲੀਆਂ ਹੋਈਆਂ ਹੀਆਂ ਕਰਪਸ਼ਨ ਦੀਆਂ ਤੁਸੀਂ ਅੰਦਾਜ਼ਾ ਲਾ ਲਓ ਵੀ ਹਾਲਾਤ ਕੀ ਹੋਊਗਾ ਕਿਉਂਕਿ ਸਭ ਤੋਂ ਵੱਡਾ ਹਿੱਸਾ ਹੈ ਉਹ ਦਿੱਲੀ ਦਾ ਫਿਰ ਚੰਡੀਗੜ੍ਹ ਮੰਤਰੀਆਂ ਦਾ ਫਿਰ ਐਮਐਲਏ ਦੇ ਆ ਫਿਰ ਜਿਹੜੇ ਥੱਲੇ ਇਹਨਾਂ ਦੇ ਵਲੰਟੀਅਰ ਨੇ ਉਹਨਾਂ ਦਾ ਅੱਛਾ ਸਾਬ ਇਹਨਾਂ ਨੂੰ ਰੋਕਿਆ ਕਿਵੇਂ ਜਾਵੇ ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਪੋਲੀਟੀਕਲ ਪ੍ਰੈਸ਼ਰ ਦੇ ਹੇਠ ਅਫਸਰ ਵੀ ਕਈ ਵਾਰ ਆਪਣੀ ਪਾਵਰ ਦਾ ਮਿਸਯੂਜ਼ ਕਰਦੇ ਨੇ ਔਰ ਇਹ ਕਰਾਪਸ਼ਨ ਜਿਹੜੀ ਬਾਤ ਰਹੀ ਹੈ ਕਿਵੇਂ ਰੋਕਿਆ ਜਾਵੇ ਇਸ ਸਿਸਟਮ ਨੂੰ ਕਿਵੇਂ ਬਦਲਿਆ ਜਾਵੇ ਵਾਸਤੇ ਦੇਖੋ ਇੱਕ ਗੱਲ ਇੱਕ ਗੱਲ ਮੇਰੀ ਸਮਝੋ ਅਫਸਰਾਂ ਨੂੰ ਇਹ ਕੀ ਕਰ ਰਹੇ ਆ ਇਹਨਾਂ ਦੇ ਦਿਮਾਗ 'ਚ ਇਹ ਆ ਵੀ ਅਸੀਂ ਅਫਸਰਾਂ ਨੂੰ ਇਸ ਤਰੀਕੇ ਨਾਲ ਉਹਨਾਂ ਦੇ ਉਹਨਾਂ ਨੂੰ ਕੱਸ ਲਈਏ ਉਹਨਾਂ ਨੂੰ ਬੰਨ੍ਹ ਲਈਏ ਵਿਜੀਲੈਂਸ ਉਹਨਾਂ ਦੇ ਉੱਤੇ ਬਿਠਾ ਕੇ ਉਹਨਾਂ ਤੋਂ ਵੀ ਉਹਨਾਂ ਨੂੰ ਕਹੀ ਆਪਣਾ ਹਿੱਸਾ ਲਈ ਜਾਓ ਸਾਡਾ ਹਿੱਸਾ ਸਾਡਾ ਦੇਈ ਜਾਓ ਇਸ ਤਰੀਕੇ ਨਾਲ ਉਹਨਾਂ ਨੂੰ ਇਹ ਬਣਾਉਣਾ ਚਾਹੁੰਦੇ ਆ ਵਲੰਟੀਅਰ ਆਪਣੇ ਉਹ ਜਿਹੜਾ ਕਿ ਹੋਣਾ ਨਹੀਂ ਦੂਜੀ ਗੱਲ ਰੋਕਣ ਦਾ ਗੱਲ ਕੀ ਆ ਤਾਂ ਹੀ ਤਾਂ ਤਕਲੀਫ ਹੁੰਦੀ ਆ ਪਰਚੇ ਜਦੋਂ ਹੁਣ ਐਜੀਟੇਸ਼ਨਲ 2 ਸਾਲ ਹੋ ਗਏ ਹੁਣ ਅਸੀਂ ਸ਼ੁਰੂਆਤ ਲੁਧਿਆਣੇ ਚੋਂ ਕਰਤੀ ਹੁਣ ਕੱਲ ਨੂੰ ਜਲੰਧਰ 'ਚ, ਅੰਮ੍ਰਿਤਸਰ 'ਚ, ਬਠਿੰਡੇ 'ਚ, ਪਟਿਆਲੇ 'ਚ ਹਰ ਜਗ੍ਹਾ ਜਦੋਂ ਐਜੀਟੇਸ਼ਨ ਐ ਸ਼ੁਰੂ ਹੋਣਗੇ ਲੋਕੀ ਸੜਕਾਂ 'ਤੇ ਆਉਣਗੇ ਇੱਕੋ ਹੀ ਕੰਮ ਹੁੰਦਾ ਪੋਲਿਟਿਕਲ ਪਾਰਟੀਆਂ ਜਦੋਂ ਸੜਕਾਂ 'ਤੇ ਆਪੋਜੀਸ਼ਨ ਪਾਰਟੀਆਂ ਆ ਜਾਣ ਉਦੋਂ ਤੁਹਾਡੇ ਨਾਲ ਲੋਕ ਜੁੜ ਜਾਂਦੇ ਆ ਕਿਸੇ ਨੇ ਹੋਰ ਨਹੀਂ ਉੱਤੋਂ ਆਉਣਾ ਹੁੰਦਾ ਕਿਸੇ ਨੇ ਆ ਕੇ ਨਹੀਂ ਸਾਢੇ ਅਰਗੇ ਲੋਕ ਹੀ ਨੇ ਜਿਨ੍ਹਾਂ ਨੂੰ ਇਹ ਕਰਨਾ ਪੈਂਦਾ ਜਦੋਂ ਇੱਕ ਵਾਰ ਝਾਕਾ ਖੁੱਲ ਜਾਂਦਾ ਲੋਕਾਂ ਦਾ ਪਰਚਿਆਂ ਦਾ ਡਰ ਖਤਮ ਹੋ ਜਾਊਗਾ ਬਿਜ਼ਨਸ ਦਾ ਡਰ ਖਤਮ ਹੋ ਜਾਊਗਾ ਦੂ ਕ ਆਪਣੇ ਆ ਬਦਲਾ ਲੈ ਆਉਣਗੇ ਹਜੇ ਕੋਸ਼ਿਸ਼ ਹੈ ਇਹਨਾਂ ਦੀ ਵੀ ਪਰਚੇ ਕਰ ਕਰਕੇ ਲੋਕਾਂ ਨੂੰ ਉੱਠਣਾ ਨਹੀਂ ਦਈਏ ਦੱਬ ਕੇ ਰੱਖੀਏ ਸਪਰੈਸ ਕਰੀਏ ਉਹ ਸਪਰੈਸ ਕਰਨ ਨਾਲ ਪੰਜਾਬ ਨਹੀਂਗਾ ਬਈ ਪੰਜਾਬ ਨੇ ਨਹੀਂ ਹੋਣਾ ਇਸ ਕਰਕੇ ਉਹ ਕੰਮ ਜਿਹੜਾ ਸ਼ੁਰੂਆਤ ਜਿਹੜੀ ਆ ਉਹ ਚਿੰਗਿਆਰੀ ਆ ਜਿਹੜੀ ਉਹ ਜੋਤ ਆ ਜਿਹੜੀ ਉਹ ਲੁਧਿਆਣੇ ਉਹ ਕੱਲ ਪਰਸੋਂ ਦੀ ਸ਼ੁਰੂ ਹੋ ਚੁੱਕੀ ਆ ਸਿੱਧਾ ਅਟੈਕ ਜਿਹੜਾ ਲੀਡਰਾਂ ਤੇ ਕੀਤਾ ਅਸੀਂ ਛੋਟੇ ਮੋਟੇ ਦੀ ਗੱਲ ਨਹੀਂ ਕਰਦੇ ਵਿੱਚ ਐਵੇਂ ਥੱਲੇ ਕਿਸੇ ਐਮਐਲਏ ਦੀ ਗੱਲ ਕਰੀ ਜਾਈਏ ਕਿਸੇ ਦੀ ਅਸੀਂ ਟੌਪ ਜਿਹੜਾ ਬੰਦਾ ਹੈ जिने पंजाब नु लुटया सब तो पहला ओदे उत्ते अटैक कीता ता फिर ए ए ए जड़े आ ते बाकी भी हुण एकदम जडियां पार्टियां लीडर ने होरो उना दा भी ਝਾਕਾ ਖੁੱਲੂਗਾ میڈیا ਦੀ ਜਿਆਦੀ ਕੋਈ ਆ ਰਹੀ ਆ ਮੀਡੀਆ ਵਾਲੇ ਵੀ ਜੇ ਸੱਚ ਦਿਖਾਉਂਦੇ ਆ ਤੇ ਉਹਨਾਂ ਦਾ ਵੀ ਇਦਾਂ ਹੀ ਧਾਰਾ ਲਾਇਆ ਜਾਂਦੀ ਆ ਦੇਖੋ ਮੀਡੀਆ ਵਾਲਿਆਂ ਨੇ ਜਿਨ੍ਹਾਂ ਨੇ ਵੀ ਖਬਰਾਂ ਦਿਖਾਈਆਂ ਡਾਇਰੈਕਟ ਉਹਨਾਂ ਦੇ ਟੈਲੀਫੋਨ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਬਿਠਾਏ ਹੋਏ ਨੇ ਏਜੰਸੀਆਂ ਦੇ ਦਿੱਲੀੋਂ ਡਰੈਕਟ ਟੈਲੀਫੋਨ ਕੀਤੇ ਆ ਵੀ ਤੁਹਾਡਾ ਭਾਈ ਐਡ ਬੰਦ ਕਰ ਦਾਂਗੇ ਤੁਹਾਨੂੰ ਔਨ 에ਅਰ ਬੰਦ ਕਰ ਦਾਂਗੇ ਇਹ ਤੱਕ ਕਿਹਾ ਲੋਕਾ ਵੀ ਜੇ ਤੁਸੀਂ ਨਾ ਲਾਈ ਇਹ ਵੀਡੀਓ ਨਾ ਚਲਾਈ ਜੇ ਤੁਸੀਂ ਚਲਾਈ ਆ ਤਾਂ ਤੁਹਾਡਾ ਇੱਕ ਵੀ ਇਸ਼ਤਿਹਾਰ ਆ ਜਿਹੜਾ ਕੱਲ ਤੋਂ ਬੰਦ ਕਰ ਦਾਂਗੇ ਇਸ ਤਰੀਕੇ ਨਾਲ ਤਾਂ ਹਾਲ ਚੱਲ ਰਿਹਾ ਪਰ ਜਿਹੜੀ ਤੁਸੀਂ ਗੱਲ ਕਹੀ ਆ ਇਹ ਬਿਲਕੁਲ ਇੱਕ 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 ਪੋਲੀਟੀਸ਼ੀਅਨ ਹੁੰਦੇ ਆ ਬਹੁਤ ਪੁਰਾਣੇ ਸਾਡੇ ਮੀਡੀਆ ਨਾਲ ਬਾਤਸ਼ਾਹ ਹੋਣੀ ਹੋਰ ਪੁਰਾਣੇ ਬੰਦੇ ਤੇ ਬਹੁਤ ਬੈਠੇ ਆ ਕਦੀ ਐ ਨਹੀਂ ਹੁੰਦਾ ਸੀ ਐਜੀਟੇਸ਼ਨ ਤਾਂ ਇੱਕ ਇੱਕ ਗਹਿਣਾ ਇੱਕ ਸ਼ਿੰਗਾਰ ਆ ਲੋਕਤੰਤਰ ਦਾ ਯਾਰ ਐਜੀਟੇਸ਼ਨ ਤਾਂ ਸੀ ਪਾਰਲੀਮੈਂਟ ਚ ਕਰਦੇ ਆ ਪਾਰਲੀਮੈਂਟਾਂ ਦੇ ਬਾਹਰ ਕਰਦੇ ਆ ਉੱਥੇ ਅਸੀਂ ਜਾਂਦੇ ਆ ਐਮਪੀ ਕਰਦੇ ਨੇ ਉਹ ਜਾ ਕੇ ਸਾਨੂੰ ਅਰੈਸਟ ਕਰ ਲੈਂਦੇ ਆ 5 ਮਿੰਟ ਬਾਅਦ ਛੱਡ ਦਿੰਦੇ ਆ ਪਰ ਇਹ ਜਿਹੜਾ ਨਵਾਂ ਕੰਮ ਇਸ ਵਾਰ ਹੋਇਆ ਏ ਅਸੀਂ ਕਾਲੀ ਦਲ ਵੇਲੇ ਵੀ ਕਰਦੇ ਰਹੇ ਆ ਮੌਕੇ ਤੇ ਗ੍ਰਿਫਤਾਰ ਨਹੀਂ ਕੀਤਾ ਬਾਹਰ ਪਾਂਚ ਚੋਰੀ ਜਿਵੇਂ ਚੋਰ ਨਹੀਂ ਹੁੰਦੇ ਪਿੱਛੇ ਉਦੋਂ ਇੱਕ ਬੰਦੇ ਤੋਂ ਕਿਸੇ ਤੋਂ ਗਰੀਬ ਤੋਂ ਡਰਾ ਧਮਕਾ ਕੇ ਉਹ ਤੋਂ ਜਿਹੜਾ ਏ ਉਹ ਤੋਂ ਅਸੀਂ ਤਾਂ ਕਿਸੇ ਨੂੰ ਹੱਥ ਹੀ ਨਹੀਂ ਲਾਇਆ ਜਿਹੜਾ ਬੰਦੇ ਦਾ ਨਾਂ ਲਿਖਿਆ ਹੋਇਆ ਉਹਦਾ ਮੈਨੂੰ ਇਹ ਦਿਖਾਓ ਵੀ ਉਹ ਕਿੱਥੇ ਸੀ ਉਹ ਬੰਦਾ ਉਸ ਵੇਲੇ ਸਾਰੀਆਂ ਵੀਡੀਓ ਸਾਰੇ ਵੀਡੀਓਾਂ 'ਚ ਦੇਖ ਲਓ ਜਿਹਦੇ ਨਾਂ ਤੇ ਜਿਹੜਾ ਪਰਚਾ ਦਰਜ ਹੋਇਆ ਕਿਸੇ ਵੀਡੀਓ 'ਚ ਦੇਖ ਲਓ ਵੀ ਕਿਸੇ ਉਹ ਹੂਰੇ ਹੋਵੇ ਕਿਸੇ ਨੇ ਇਹਨੂੰ ਹੱਥ ਲਾਇਆ ਹੋਵੇ ਤੁਸੀਂ ਦਿਖਾ ਦਿਓ ਅਸੀਂ ਅਸੀਂ ਮੰਨਣ ਨੂੰ ਤਿਆਰ ਪਰ ਉਹ ਕੋਈ ਫਰਕ ਨਹੀਂ ਉਹ ਕੋਈ ਫਰਕ ਨਹੀਂ ਪਰਚਾ ਇਹਦਾ ਜੀ ਸੱਦ ਕੇ ਕਰਨ ਇਹ ਸਾਬਤ ਹੋ ਗਿਆ ਕਮਜ਼ੋਰ ਸਰਕਾਰ ਫਿਰ ਆਹੀ ਹੱਤ ਕੰਡੇ ਵਰਤਦੀ ਹੁੰਦੀ ਆ ਉਹੀ ਕਿਉਂਕਿ ਥੱਲਿਓਂ ਪਾ ਜਿਹੜੀ ਲੋਕ ਨੇ ਉਹ ਖਿਸਕ ਚੁੱਕੇ ਆ ਰਿਹਾਂ ਨਹੀਂ ਪੱਲੇ ਕੁਛ ਇਸ ਕਰਕੇ ਇਹ ਕੰਮ ਕਰ ਰਹੇ ਆ ਅੱਛਾ ਸਮਝਾ ਲਾ ਕਿ ਸਰਕਾਰ ਜਿਹੜੀ ਆ ਉਹ ਐਲਾਨਾਂ ਤੱਕ ਪਹੁੰਚ ਰਹੀ ਹੈ ਕਿਉਂਕਿ ਪਹਿਲਾਂ ਐਨਓਸੀ ਨੂੰ ਲੈ ਕੇ ਐਲਾਨ ਕੀਤਾ ਸੀ ਫਿਰ ਕਹਿੰਦੇ ਮੀਟਰ ਵੀ ਲੱਗ ਜਾਣਗੇ ਬਿਨਾਂ ਬਿਜਲੀ ਦੇ ਚਲੂ ਕੀ ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਕਰਦੇ ਜਮਾ ਜਾਲੀ ਜਮਾ ਜਾਲੀ ਤਾਂ ਹੀ ਤਾਂ ਐਪ ਕੀ ਲੋਗਾ ਇੱਕ ਮੀਡੀਆ ਤੇ ਇੱਕ ਇਹਨਾਂ ਨੇ ਬਣਾਇਆ ਹੋਇਆ ਲੋਕ ਹੁਣ ਤਾਂ ਗੱਲ ਕਰਨ ਲੱਗੇ ਇਕੱਲੇ ਇਕੱਲੇ ਗੱਲ ਕਰਨ ਲੱਗੇ ਹਰੇਕ ਖੰਭੇ ਤੇ ਫਲੈਕਸ ਹਰੇਕ ਉੱਤੇ ਜਿੱਥੇ ਵੀ ਆ ਲੱਗਦੀਆਂ ਐ ਫਲੈਕਸਾ ਉੱਥੇ মিডিਆ ਚੈਨਲ ਦੱਬੋ ਖੋਲੋ ਉਹ ਕੱਲ ਕਿਸੇ ਨੇ ਸਵਾਲ ਕੀਤਾ ਇਹਨਾਂ ਨੂੰ ਉਹ ਕਹਿੰਦੇ ਜੀ ਤੁਸੀਂ ਐਡ ਦਿਖਾਉਣੀ ਆ ਪੰਜਾਬ ਚ ਦਿਖਾ ਦਿਓ ਤੁਸੀਂ ਸਾਡੇ ਗੁਜਰਾਤ ਚ ਕੱਲ ਹੀ ਐਡ ਦਿਖਾਈਏ ਨੂੰ ਇੱਥੇ ਦਿਖਾਉਣ ਦਾ ਕੀ ਮਤਲਬ ਇਸ ਤਰੀਕੇ ਨਾਲ ਪੈਸਾ ਸਿੱਟ ਰੇ ਆ ਇਸ ਤਰੀਕੇ ਨਾਲ ਲੁੱਟਿਆ ਪੰਜਾਬ ਨੂੰ ਤਾਂ ਬਰਬਾਦ ਕਰਦਾ ਪੰਜਾਬ ਨੂੰ ਕੰਗਾਲ ਕਰਦਾ ਜਿਹੜਾ ਪੈਸਾ ਸੀ ਪਹਿਲੀ ਵਾਰ ਸੁਣਿਆ ਕਹਿੰਦੇ ਜੀ ਅਸੀਂ ਤਾਂ ਘਾਟੇ ਵਾਲਾ ਦੇਖੋ ਅਸੀਂ ਕਿੰਨਾ ਦੇਖੋ ਅਸੀਂ ਕਿਹੋ ਜਿਹਾ ਕੰਮ ਕੀਤਾ ਪਹਿਲੀ ਵਾਰ ਘਾਟੇ ਵਾਲਾ ਥਰਮਲ ਥਰਮਲ ਪਲਾਂਟ ਲੋਕੀ ਅੱਗੇ ਫਾਇਦੇ ਵਾਲੇ ਖਰੀਦੇ ਸੀ ਘਾਟੇ ਵਾਲਾ ਥਰਮਲ ਪਲਾਂਟ ਖਰੀਦ ਲਿਆ ਇਹ ਜਿਹਿਆਂ ਦਾ ਗੱਲਾਂ ਇਹਨਾਂ ਦੇ ਕੀ ਜਵਾਬ ਦਈਏ ਇਹਨਾਂ ਦਾ ਜਿਹੜੇ ਉਹਨਾਂ ਵੱਲੋਂ ਤਾਲੇ ਤੋੜੇ ਗਏ ਸੀਗੇ ਉਹਨਾਂ ਦਾ ਤੁਸੀਂ ਵੀ ਕੋਈ ਐਫ ਆਈ ਆਰ ਕਰਾਂ ਦੀ ਜਿੱਦੋਂ ਜੇ ਕਰੂੰਗੇ ਦੇਖੋ ਗੱਲ ਇਹ ਆ ਵੀ ਉਹ ਐਫ ਆਈ ਆਰ ਕਰਾਈਏ ਕਿਤੇ ਐਮ ਐਲ ਐ ਦਾ ਉਹ ਸਾਡੇ ਹੀ ਮੁਲਾਜ਼ਮ ਨੇ ਸਾਡੀ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਲੁਧਿਆਣੇ ਦੇ ਨੇ ਜਿਹੜੇ ਜਿਹੜੀ ਦੁਕਾਨਾਂ ਦੇ ਤਾਲੇ ਗੋਪੀ ਹਾਂ ਉਹ ਤੁਹਾਡੇ ਮੂਰੇ ਅਸੀਂ ਸਾਫ਼ ਕਹਿ ਰਹੇ ਆ ਵੀ ਜੇ ਜੇ ਮਾੜਾ ਮੋਟਾ ਵੀ ਇਹਨਾਂ ਦੇ ਮਾੜਾ ਮੋਟਾ ਵੀ ਇਹਨੂੰ ਸ਼ਰਮ ਮੈਂ ਅਫਸਰਾਂ ਨੂੰ ਕਹਿ ਰਹੇ ਆ ਜੇ ਮਾਣੀ ਮੋਟੀ ਵੀ ਇਨਸਾਫ਼ ਦੀ ਗੱਲ ਆ ਤਾਂ ਫੇਰ ਜਿਹੜੇ ਐਮਐਲਏ ਰੋਜ਼ ਤੱਕਾ ਕਰ ਰਹੇ ਆ ਤਾਲੇ ਤੋੜ ਕੇ ਤਾਲੇ ਕੱਟਦੇ ਆ ਸੀਲਾਂ ਤਾਲੇ ਨਹੀਂ ਸੀਲਾਂ ਪਹਿਲਾਂ ਲਵਾਉਂਦੇ ਫਿਰ ਕੱਟ ਸੀਲ ਲੱਗੀ ਹੁੰਦੀ ਆ ਪੰਜਾਬ ਉਹਦੀ ਸਰਕਾਰ ਦੀ ਕਾਰਪੋਰੇਸ਼ਨ ਦੀ ਆਪ ਲਵਾ ਕੇ ਮਜ਼ਾਕ ਤਮਾਸ਼ਾ ਯਾਰ ਆਪ ਤਾਲੇ ਲਵਾ ਕੇ ਲੈਣ ਦੇਣ ਕਰਕੇ ਉਹ ਤਾਲੇ ਆਪ ਤੋੜ ਦਿੰਦੇ ਆ ਤੇ ਉਹਦੇ ਉੱਤੇ ਐਫਆਈਆਰ ਦਰਜ ਦੇਖਾਂਗੇ ਕਿਵੇਂ ਨਹੀਂ ਹੁੰਦੀ ਕਿ ਨਹੀਂ ਉਹਦੇ ਲਈ ਫੇਰ ਅੱਗੇ ਐਜੀਟੇਸ਼ਨ ਸੰਘਰਸ਼ਾ ਜਿਹੜਾ ਉਹਦੇ ਤੋਰਾਂਗੇ ਅਸੀਂ ਸਾਨੂੰ ਕੀ ਇਹਨਾਂ ਦੀ ਇਹਨਾਂ ਦੀ ਪ੍ਰਵਾਹ ਹੈ ਜੇਲਾਂ ਭਰਦਾਂਗੇ ਜੇਲਾਂ ਜੁਲਾਂ ਦੀ ਕੋਈ ਗੱਲ ਨਹੀਂ ਤੁਹਾਡੇ ਪੁਰਾਣੇ ਕਾਂਗਰਸੀ ਜਿਹੜੇ ਸਾਤੀ ਦੀ ਬਿਲਡਿੰਗ ਗਾਂਧੀ ਨਗਰ ਦੀ ਲੀਗਲ ਬਣੀ ਜਾ ਰਹੀ ਹੈ ਉਹਦੇ ਵਿੱਚ ਸੂਤਰਾ ਦੀ ਗੱਲ ਹੈ ਵੀ ਦੋ ਦੁਕਾਨਾਂ ਲੈ ਕੇ ਵਧਾਇਕ ਵੱਲੋਂ ਚਲਾਈ ਜਾ ਰਹੀ ਹੈ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਬਈ ਅਸੀਂ ਤਾਂ ਕਿੰਨੀ ਵਾਰ ਇਹ ਗੱਲ ਕਹਿਤੀ ਹੈ ਤਾਂ ਉਹ ਵੀ ਪੁਰਾਣਾ ਕਾਂਗਰਸੀ ਜਿਹਦੀ ਤੁਸੀਂ ਗੱਲ ਕਰਦੇ ਹੋ ਪਰ ਅਸੀਂ ਇਹਨਾਂ ਦੇ ਨਾਂ ਲੈਣਾ ਹੀ ਨਹੀਂ ਚਾਹੁੰਦੇ ਇਹ ਇਹਨਾਂ ਦੇ ਕਿਉਂ ਮਾੜੇ ਬੰਦਿਆਂ ਦੇ ਆਪਾਂ ਨਾਂ ਲੈਨੇ ਆ ਕਿੰਦੀ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਕਿਉਂਕਿ ਕੇਸ ਦਾ ਜੋ ਹੈ ਕੀ ਹੁਣ ਤੁਸੀਂ ਕਾਨੂੰਨੀ ਲੜਾਈ ਵੱਲ ਅੱਗੇ ਵਧੋਗੇ ਜਾਂ ਇਸੇ ਤਰ੍ਹਾਂ ਜਿਹੜੇ ਰੋਜ਼ ਪ੍ਰਦਰਸ਼ਨ ਨੇ ਚਾਹਦੇ ਰਹਿਣਗੇ ਪਰ ਇਹ ਗ੍ਰਿਫਤਾਰੀ ਦੀ ਗੱਲ ਹੈ ਗ੍ਰਿਫਤਾਰੀ ਵੀ ਦਿੱਤੀ ਜਾਏਗੀ ਕੋ ਅਸੀਂ ਤਾਂ ਤੁਹਾਡੇ ਮੂਹਰੇ ਕਹਿ ਤਾ ਗ੍ਰਿਫਤਾਰੀ ਤੋਂ ਘੱਟ ਕੋਈ ਗੱਲ ਹੀ ਨਹੀਂ ਜਦੋਂ ਉਹਨਾਂ ਨੇ ਸਾਡੇ ਤੇ ਪਰਚਾ ਹੀ ਦਰਜ ਕਰਤਾ ਤੇ ਐਡੂ ਗ੍ਰਿਫਤਾਰੀ ਸਿਆਸਤ 'ਚ ਮੈਂ ਤੁਹਾਨੂੰ ਕਹਾਂ ਮੈਡਲ ਹੁੰਦੇ ਆ ਜੀ ਸਿਆਸਤ 'ਚ ਮੈਡਲ ਹੁੰਦੇ ਆ ਤੇ ਇਹ ਤਗਮਾ ਹੈ ਅਸੀਂ ਤਾਂ ਜੇਲਾਂ ਤੁਹਾਨੂੰ ਮੈਂ ਕਿਹਾ ਵੀ ਇੱਕ ਪਰਚੇ 100 ਪਰਚੇ ਕਰਨ ਸਾਡੇ ਇਹ ਕੋਈ ਪਹਿਲੀ ਵਾਰ ਹੋਇਆ ਇਹ ਜਿਹੇ ਪਰਚੇ ਲੋਕਾਂ ਨਾਲੇ ਅਸੀਂ ਯਾਰ ਕੋਈ ਆਪਣੇ ਜਾਇਦਾਦ ਵਿੱਚ ਕਰਾਇਆ ਅਸੀਂ ਆਪਣੇ ਪਰਿਵਾਰ ਖਿੱਤੇ ਪਰਚਾ ਕਰਾਇਆ ਤਾਂ ਤਾਂ ਅਸੀਂ ਕਰੀਏ ਅਸੀਂ ਤਾਂ ਲੋਕਾਂ ਦੇ ਕੰਮਾਂ ਪਿੱਛੇ ਵੀ ਲੋਕਾਂ ਨੂੰ ਸੜਕਾਂ ਤੇ ਤੁਸੀਂ ਸੜਕ ਤਾਂ ਕੀ ਮੰਨੀ ਪੈਚ ਨਹੀਂ ਲੱਗ ਕੇ ਰੋਜ਼ ਲੋਕਾਂ ਦੇ ਸਿਰ ਪਾੜ ਰਹੇ ਆ ਰੋਜ਼ ਆ ਆ ਟੈਨਿਸ ਸਟੇਡੀਅਮ ਬਣਾਣਾ ਰਬਿੰਡਨ ਟੈਨਿਸ ਦਾ ਸਟੇਡੀਅਮ ਬਣਾਇਆ ਸੀ ਅੱਜ ਤੱਕ ਨਹੀਂ ਉਹਦਾ ਕੰਮ ਹੋਇਆ ਅੱਜ ਤੱਕ ਉਹ ਚੋਂ ਪੈਸੇ ਆ ਆ ਆ ਜਿਹੜੇ ਜਿੰਨੇ ਵੀ ਪੁਲ ਬਣੇ ਨੇ ਜਿੰਨੇ ਵੀ ਕੁਸ਼ ਬਣੇ ਆ ਉਹ ਇਹ ਡਰਦੇ ਉਹ ਤਾਂ ਉਦਘਾਟਨ ਨਹੀਂ ਕਰ ਸਕਿਆ ਅੱਜ ਤੱਕ ਉਹਨਾਂ ਦੇ ਸਕੂਲ ਜਿਹੜੇ ਪਏ ਆ ਜਿਹੜੇ ਕਰੋਨਾ ਦੇ ਬਣੇ ਉਹਨਾਂ ਨੂੰ ਚਲਾ ਨਹੀਂ ਸਕਿਆ ਅੱਜ ਤੱਕ ਜੀ ਐਗਜ਼ੀਬਿਸ਼ਨ ਸੈਂਟਰ ਜਿਹੜਾ ਉਹ ਲੋਕਾਂ ਦਾ ਕੈਨਸਲ ਕਰਤਾ ਜਿਹੜਾ ਅੱਜ ਵੀ ਇੰਡਸਟਰੀ ਆ ਵਿਚਾਰੀ ਟੈਂਟਾਂ ਚ ਲਈ ਬੈਠੀ ਆ ਮੈਂ ਤਾਂ ਸਾਰੀ ਇੰਡਸਟਰੀ ਨੂੰ ਕਹੂੰਗਾ ਵੀ ਉੱਠੋ ਖੜੇ ਹੋ ਆਹੀ ਮੌਕਾ ਹੁੰਦਾ ਇਲੈਕਸ਼ਨਾਂ ਦਾ ਜਦੋਂ ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਸਕਦਾ ਏ ਇਸ ਕਰਕੇ ਨਾ ਕੋਈ ਤਾਂ ਬੰਦੇ ਇਲੈਕਸ਼ਨ ਲੜਨ ਨੂੰ ਨਹੀਂਗੇ ਕੋਈ ਇਹ ਤਾਂ ਦੂਜੀਆਂ ਪਾਰਟੀਆਂ 'ਚ ਹਰ ਜਿਵੇਂ ਐਮ ਐਲ ਏ ਲੈ ਕੇ ਲੱਭਦੇ ਸੀ ਹੁਣ ਐਮ ਪੀ 'ਆਂ ਦੇ ਲੱਭਦੇ ਆ ਹਰ ਥੂਠਾ ਲੈ ਕੇ ਲੱਭਣ ਲੱਗੇ ਆ ਵੀ ਕੋਈ ਦੇ ਦਿਓ ਸਾਨੂੰ ਕੈਂਡੀਡੇਟ ਦੇ ਦਿਓ ਸਾਨੂੰ ਕੈਂਡੀਡੇਟ ਜੇ ਇਹਨਾਂ ਦੇ ਕੋਲ ਮਾੜਾ ਮੋਟਾ ਵੀ ਦਮ ਹੋਵੇ ਤਾਂ ਇਹ ਕੈਂਡੀਡੇਟ ਅਨਾਉਂਸ ਕਰਨ ਆਪਣੀ ਪਾਰਟੀ ਤੋਂ ਲੈ ਪਾਰਟੀ 'ਚ ਜਿਹੜੇ ਇਹਨਾਂ ਦਾ ਵਲੰਟੀਅਰ ਆ ਉਹੋ ਜੇ ਵਲੰਟੀਅਰ ਨੇ ਮੈਂ ਕਹਿ ਕੇ ਥਾਗਿਆ ਵੀ ਤੁਹਾਡੇ 'ਚ ਆਵਾਜ਼ ਨਹੀਂ ਗਈ ਤੁਹਾਡੇ 'ਚ ਦਮ ਨਹੀਂਗਾ ਵੀ ਇਹ ਦੂਜੀਆਂ ਪਾਰਟੀਆਂ 'ਚੋਂ ਬੰਦੇ ਲਿਆ ਕੇ ਕਹਿੰਦੇ ਜੀ ਸਾਡੇ ਵਾਲੇ ਅਸੀਂ ਤਾਂ ਇਲੈਕਸ਼ਨ ਨਹੀਂ ਲੜਨ ਆਉਂਦੀ ਅਸੀਂ ਦੂਜਿਆਂ ਦੇ ਪੱਟਕੇ ਲਿਆਉਣੇ ਆ ਇਹ ਇਹ ਇਹਨਾਂ ਦਾ ਹਾਲ ਆ ਬਿੱਟੂ ਜੀ ਹੁਣੇ ਪੁੱਪੀ ਇਹਨੇ ਬਿਆਨ ਦਿੱਤਾ ਹੁਣ ਦਾ ਵੈਂਟਰ MLA ਨੇ ਉਹ ਕਹਿੰਦੇ ਵੀ ਇਹ ਜੇ ਸਰਕਾਰੀ ਪ੍ਰਾਪਰਟੀ ਨਾਲ ਛੇੜਬਾੜੀ ਕਰਨਗੇ ਐਵੇਂ ਪਰਚੇ ਦਿਆਂਗੇ ਆ ਅਸੀਂ ਤਾਂ ਮੰਨਦੇ ਆ ਇਹਨਾਂ ਨੇ ਕੀਤਾ ਇਹ ਇਹਨਾਂ ਦੇ ਪਰਚੇ ਹੁਣ ਅਸੀਂ ਤਾਂ ਸਰਕਾਰੀ ਪ੍ਰਾਪਰਟੀ ਨੂੰ ਕੋਈ ਕੁਝ ਨਹੀਂ ਕੀਤਾ ਆ ਇਹ ਜਿਹੜੇ ਤਾਲੇ ਤੋੜਦੇ ਆ ਸਰਕਾਰੀ ਪ੍ਰਾਪਰਟੀਆਂ ਤੇ ਰੋਜ਼ ਕਬਜ਼ੇ ਕਰਦੇ ਆ ਇਹਨਾਂ ਤੇ ਠੀਕ ਗੱਲ ਕਹਿੰਦੇ ਇਹਨਾਂ ਤੇ FIR ਹੋਣੀ ਚਾਹੀਦੀ ਤੁਹਾਡੇ ਬਿਆਨ ਸੀ ਕਿ ਆਪਣੀ ਮਰਜ਼ੀ ਨਾਲ ਦੂਧੀਆਂ ਪਾਰਟੀਆਂ ਦੇ ਬੰਦੇ ਭੇਜਿਆ ਸਾਰੇ ਸੱਟਾ ਇਹ ਸੱਟਾ ਕੌਣ ਚਲਾਉਂਦਾ ਹੈ ਜੀ ਇਹ ਵਿਧਾਨ ਸਭਾ ਹਲਕੇ ਨੇ ਸੱਟਾ ਕੌਣ ਚਲਾਉਂਦਾ ਪੁੱਛਿਓ ਕਿਸੇ ਲੋਕਾਂ ਨੂੰ ਜਾ ਕੇ ਲਾਟਰੀ ਕੌਣ ਚਲਾਉਂਦਾ ਸਿਟੀ ਬੱਸਾਂ ਚੋਰੀ ਕਿਹਨੇ ਕੀਤੀਆਂ ਸੀ ਸਿਟੀ ਬੱਸਾਂ ਜਦੋਂ ਮੈਂ ਕਹਿ ਕੇ ਥੱਕ ਗਿਆ ਮੈਂ ਕਮਿਸ਼ਨਰ ਨੂੰ ਵੀ ਲਿਖੀ ਚਿੱਠੀ ਚਾਰ ਮਹੀਨੇ ਹੋ ਗਏ ਚਿੱਠੀ ਲਿਖੀ ਨੂੰ ਅੱਜ ਤੱਕ ਕਮਿਸ਼ਨਰ ਜਵਾਬ ਨਹੀਂ ਭਾਈ ਵੀ ਇਹ ਬੱਸੀ ਸਿਟੀ ਸਿਟੀ ਬੱਸਾਂ ਚੋਰੀ ਕਰਕੇ ਕੌਣ ਲੈ ਗਿਆ ਕੌਣ ਇਹਨੂੰ ਬਾਡੀਆਂ ਲਵਾ ਲਿਆ ਆ ਕੌਣ ਇਹਦੇ ਵਿੱਚ ਬਾਥਰੂਮ ਬਣਾ ਲਿਆ ਆ ਉਹਦਾ ਪਰਚਾ ਕਿੱਥੋਂ ਕੌਣ ਹੋਊਗਾ ਉਹਦਾ ਧਰਨਾ ਵੀ ਲਾਵਾਂਗੇ ਹੁਣ ਕੋਈ ਗੱਲ ਨਹੀਂ ਤਿਆਰ ਰਹੋ ਪਰ ਗ੍ਰਿਫਤਾਰੀ ਜਦ ਮਰਜੀ ਅਸੀਂ ਕਦੇ ਵੀ ਕਿਸੇ ਗਲਤਫਹਿਮੀ ਚ ਨਹੀਂ ਗ੍ਰਿਫਤਾਰੀ 100% ਦਵਾਂਗੇ ਕਿਤੇ ਭੱਜਦੇ ਨਹੀਂ ਇੱਕ ਠੋਕ ਕੇ ਦਵਾਂਗੇ ਮੌਜੂਦਾ ਵਿਧਾਇਕ ਕਹਿ ਰਹੇ ਨੇ ਕਿ ਬਿੱਟੂ ਜੀ 2 ਸਾਲਾਂ ਦੀ ਰਿਪੋਰਟ ਬਿੱਟੂ ਜੀ 10 ਸਾਲਾਂ ਦੀ ਰਿਪੋਰਟ ਕੱਢ ਲੈਂਦੇ ਅਸੀਂ ਆਪਣਾ 2 ਸਾਲਾਂ ਦੀ ਰਿਪੋਰਟ ਕੱਢ ਦੇ ਦਿੰਦੇ ਆ ਵੀ ਖੁੱਲੀ ਡਿਵੈਟ ਗੱਲ ਕਰ ਦੋ ਮਰਜੀ ਅਸੀਂ ਤਿਆਰ ਆ ਇਹਨਾਂ ਦੇ ਕਬੀਲ ਕਰਨ ਨੂੰ ਤਿਆਰ ਆ ਐਮਪੀ ਸਾਹਿਬ ਨਹੀਂ ਕਰਨਗੇ ਅਸੀਂ ਲੋਕ ਕਰਾਂਗੇ ਜਿਹੜੇ 5 ਸਾਲ ਐਮਐਲਏ ਰਹੇ ਆ ਆਸ਼ੂ ਜੀ ਕਰਨਗੇ ਮੈਂ ਕਰਾਂਗਾ ਡਾਬਾ ਸਾਹਿਬ ਕਰਕੇ ਪਾਣੀ ਸਾਹਿਬ ਕਰਕੇ ਜਿਹੜੇ ਮਰਜੀ ਪਲੇਟਫਾਰਮ ਤੇ ਆ ਜਾਣ ਆਪਣੇ 2 ਸਾਲਾਂ ਦੇ ਕੰਮ ਲੈ ਆਂ ਅਸੀਂ ਆਪਣੇ ਕੰਮ ਲੈ ਕੇ ਆਵਾਂਗੇ ਜਦੋਂ ਮੈਂ ਪੂਲਾ ਚੈਲੰਜ ਡਿਬੇਟ ਕਰਦੀ ਝੂਠ ਬੋਲਣਾ ਸਿੱਖਿਆ ਕੰਮ ਕਿਹੜਾ ਕੀਤਾ 2 ਸਾਲਾਂ ਕਿਤਾ ਨਾਲੇ ਇਹ ਗੱਲਾਂ ਤਾਂ ਯਾਰ ਅਸੀਂ ਤਿਆਰ ਆਂ ਜੀ ਇਹ ਤਾਂ ਇਲੈਕਸ਼ਨਾਂ ਚ ਰਿਪੋਰਟ ਕਾਢੀ ਹੁੰਦਾ ਉਹਨਾਂ ਦਾ ਕੱਦ ਨਹੀਂ ਇਹਨਾਂ ਨਾਲ ਡਿਬੇਟ ਕਰ ਹੁੰਦਾ ਵੀ ਆਰ ਰੈਡੀ ਫੋਰ ਦੈਟ ਅਸੀਂ ਕਰਾਂਗੇ ਜੀ ਬੰਦ ਸਾਹਿਬ ਕਹਿੰਦੇ ਸੀ ਅਸੀਂ ਕੋਈ ਨਹੀਂ ਪੱਥਰ ਹਿਲਾਵਾਂਗੇ ਹੁਣ ਤਾਂ ਕੌਂਸਲਰ ਵਾਲੇ ਟੰਮਾ ਦੇ ਵੀ ਉਹ ਘਟਨਾ ਨੂੰ ਐਮ ਐਲ ਏ ਕਰੀ ਜਾਂਦੇ ਤਾਂ ਇਹ ਕਾਰਪੋਰੇਸ਼ਨ ਨਾ ਬਣਨ ਦਿੱਤੀ ਨਹੀਂ ਬਣਨੇ ਦਿੱਤੀ ਤਾਂ ਇਹ ਕਾਰਪੋਰੇਸ਼ਨ ਬਣੇ ਐਮ ਐਲ ਏ ਐ ਨਾ ਕਰੀ ਜੀ ਉਨ੍ਹਾਂ ਵਾਸਤੇ ਇੱਕ ਸ਼ੇਰ ਹੈ ہمارے ਹੱਥੋਂ ਸੇ ਤਰਾਸ਼ੇ ਪੱਥਰ ਕੇ ਸਨਮ ਆਜ ਬੰਦਨ ਮੇਂ ਭਗਵਾਨ ਬਨੇ ਬੈਠੇ ਹੈ। ਧੰਨਵਾਦ।